ਬਾਜਵੇ।
ਹਾਂ।
ਬਾਈ ਯਾਰ, ਤੂੰ ਤਾਂ ਤੇਰੇ ਮਸ਼ੀਨ ਲਾਉਂਗਾ, ਤੂੜੀ ਤੇਰੀ ਬਣਾਉ ਤੇ ਤੂੰ ਆਪਦੇ ਲਾਈ ਬੈਠਾ ਯਾਰ, ਮੇਰਾ ਵਿੱਚੇ ਰਹੋ ਸੰਨੇ ਸੰਨ ਕਰਾਤਾ ਕੰਮ ਤੂੰ।
ਉਹ ਮੈਂ ਤਾਂ ਰਾਤ ਪੰਦਰਾਂ ਬਾਰਾਂ ਵਜੇ ਦਾ ਮਸ਼ੀਨ ਬੰਦ ਕਰੀ ਆ, ਹੁਣ ਉੱਠਿਆ ਸੁੱਤਾ ਪਿਆ ਕਿੱਥੋਂ, ਮਸ਼ੀਨ ਤਾਂ ਮੇਰੀ ਘਰੇ ਖੜੀ ਆ।
ਬਾਈ ਯਾਰ, ਮੈਂ ਵੇਖ ਕੇ ਆਇਆ ਤੇਰੇ ਖੇਤ ਮਸ਼ੀਨ ਚੱਲੀ ਜਾਂਦੀ ਆ।
ਉਹ ਕਿਸੇ ਹੋਰ ਦੇ ਹੋ ਗਈ ਜਾਂ ਹੋਰ ਦੇ ਹੋ
ਓ ਯਾਰ, ਮੈਂ ਪਛਾਣਦਾ ਨਹੀਂ ਬਾਈ, ਤੇਰੀ ਮਸ਼ੀਨ ਉਹ ਤੇਰਾ ਹੀ ਟਰੈਕਟਰ ਆ।
ਖਾ ਲਿਆ ਵਾ ਮੇਰੇ ਸਾਲ ਦੀ ਕਮਲੀ ਨੇ, ਉਹ ਲੈ ਗਈ ਟਰੈਕਟਰ ਕੱਢ ਕੇ। ਜਦੋਂ ਮਸ਼ੀਨ ਵੀ ਦੀ ਲੰਘ ਗਈ ਨਾ ਮੇਰੇ ਸਾਲ ਦੀ, ਉਹਨੇ ਮੈਨੂੰ ਲਿਖਾਉਣਾ।
ਬਾਈ ਆਪਦੀ ਪੜਤਾਲ ਕਰ ਲੈ, ਮੈਂ ਦੇਖ ਕੇ ਆਇਆ ਹੁਣੀ।
ਉਹ ਉਹ ਰਾਤ ਲੱਗੀ ਪਈ ਸੀ ਕਿ ਆਪਣੇ ਤੂੜੀ ਬਣਾਉਣ ਲਈ, ਦੇਖਿਆ ਆਪਣੇ ਤੂੜੀ ਬਣਾ ਲਗੇ।
ਚੱਲ ਫਿਰ ਆਪਦਾ ਕਰ ਇੰਤਜ਼ਾਮ ਤੇ ਮੇਰੇ ਲਾ ਦੀ ਮਸ਼ੀਨ ਮੁੜ ਕੇ ਉਹਨਾਂ ਮੈਂ।
ਉਹ ਪਹਿਲਾਂ ਉਹ ਪਹਿਲਾਂ ਸਿਆਪਾ ਖਾਣਾ ਜਿਹੜਾ ਵਾ ਯਾਰ। ਤੂੰ ਐਂ ਦੱਸ, ਮੇਰੇ ਸਾਲ ਦੇ ਮੁੱਟ ਕੇ ਜੀਗੇ ਇੰਨਾ ਉੱਚਾ ਡਰੇਨ ਤੇ ਟਰੈਕਟਰ ਕਿਵੇਂ ਪਰੇਸ਼ਾਨ ਬਾਹਰ ਕਿਵੇਂ ਲੈ ਗਏ ਤੂੰ?
ਲੈ, ਉਹਨੂੰ ਕਿਹੜਾ ਜ਼ੋਰ ਲਾਉਣਾ ਸੀ, ਉਂਝ ਹੀ ਚੜ ਜਾਂਦਾ ਗਾ।
ਚੜ ਜਾਂਦਾ। ਤੈਨੂੰ ਕਿੰਨੇ ਤੈਨੂੰ ਕਿਹਾ ਟਰੈਕਟਰ ਮਸ਼ੀਨਰੀ ਨਾ ਚਲਾਇਆ ਕਰ, ਮੇਰੇ ਸਾਲ ਦੀ ਮੈਨੂੰ ਮਾਰੇਂਗੇ ਤੂੰ।
ਘਰੇ ਪਸ਼ੂ ਖੜੇ ਜਿਹੜੇ ਭੁੱਖੇ ਮਰ ਜਾਣਗੇ ਜੇ ਤੂੜੀ ਨਾ ਬਣਾਈ ਹੁੰਦੀ। ਤਾਈ ਕਹੀ ਜਾਂਦੀ ਸੀ ਮੌਸਮ ਕਿਹੋ ਜਿਹਾ ਹੋਇਆ ਪਿਆ ਉੱਪਰੋਂ।
ਓਏ ਆਪਾ ਮੌਸਮ ਕਿਉਂ ਜਾਂ ਮੇਰੇ ਸਾਲ ਦੇ ਇੱਥੇ ਬੈਠ ਪਲਾ ਤੂੰ, ਬਹਿ ਜਾ। ਲੈ ਚਾਹ ਨਾ ਤੇਰੀ ਖਾਤਰ ਪੰਗਲ, ਮੇਰੇ ਸਾਲ ਦੀ ਮੇਰਾ ਭੱਜ ਭੱਜ ਕੇ ਸਾਹ ਚੜ ਗਿਆ।
ਚਾਹ ਨੀ ਲੈ ਕੇ ਆਏ?
ਜੇ ਤੂੰ ਮਸ਼ੀਨ ਵੀ ਨਹੀਂ ਲੰਘ ਜਾਂਦੀ ਨਾ, ਹੁਣ ਮੈਂ ਜੇਲ੍ਹ 'ਚ ਹੁੰਦਾ। ਹਾਏ ਰੱਬਾ, ਮਾਰਤਾ ਸਿੱਧਰੀ ਜਨਾਨੀ ਨੇ, ਭੱਜ ਭੱਜ ਕੇ ਖੱਲੀਆਂ ਪੈ ਗਈਆਂ ਭਾਵੇਂ ਚੋਂ ਇੱਕ ਖੇਤ ਤਿੰਨ ਕਿਲੋਮੀਟਰ ਹੈ। ਹਾਏ ਮਾਰਤਾ ਮੇਰੇ ਸਾਲ ਦੀ ਨੇ।
ਗੱਲ ਸੁਣੋ ਮੇਰੀ, ਐ ਸਾਹ ਜਿਹਾ ਚੜਾ ਕੇ ਨਾ ਬੈਠੋ, ਜਾ ਕੇ ਨਾ ਚਾਹ ਲੈ ਕੇ ਆਓ, ਮੈਂ ਤੂੜੀ ਬਣਾ ਲਾਂ।
ਹਾਂ ਹਾਂ, ਤੈਨੂੰ ਮੇਰੇ ਸਾਲ ਦੇ ਗਿੱਚੀ ਮਾਰੂ ਚਾਰ ਮੈਂ। ਚਾਹ ਲੈ ਕੇ ਦੀ ਖਾਤਰ ਟਰੈਕਟਰ ਹੱਥ ਲਈ ਇਧਰ। ਚਲ ਇੱਕ ਕੰਮ ਕਰ, ਹਾਂ ਦੱਸ, ਮੈਂ ਚਲਾ ਲੈਣਾ ਟਰੈਕਟਰ, ਤੂੰ ਜਾ ਜਾਵੜਾ ਘਰੇ ਜਾਵੜਾ, ਚਾਹ ਲਈ ਘੁੱਟ,
ਮੈਂ ਨਹੀਂ ਜਾਂਦਾ, ਪਹਿਲਾਂ ਟਰੈਕਟਰ ਤੇ ਜਾਓ ਫਿਰ।
ਸਾਹ ਲੈ ਲੈਣਾ ਚਾੜੋ ਨਾ।
ਫਿਰ ਮੈਂ ਤਾਂ ਇੱਥੇ ਬੈਠਾ।
ਚੱਲ ਜਾਵੜਾ ਮਾਂ ਮੇਰੇ ਕੇ, ਤੂੰ ਜਾਵੜਾ ਨਹੀਂ ਉੱਠ ਕੇ ਜਾਵੜਾ। ਮੱਖਣ ਨੂੰ ਭੇਜ ਦੀ, ਨਾਲੇ ਮੇਰਾ ਫੋਨ ਪਿਆ ਘਰੇ ਉਹਨੂੰ ਫੜਾ ਦੀ।
ਚੰਗਾ।
ਲੈ ਕੇ ਬਹਿ ਗਈ ਓਏ, ਇਹ ਮਾਰੂ ਕਿਸੇ ਮੇਰੇ ਸਾਹ 'ਚ।
ਸਾਡੇ ਵਾਲਾ ਵੀ ਨਹੀਂ ਦੀਂਹਦਾ ਕਿਤੇ, ਪਤਾ ਨਹੀਂ ਤਿਆਰ ਹੋਇਆ ਕਿ ਨਹੀਂ ਹੋਇਆ।
ਸਾਡੇ ਵਾਲਿਆ ਹਜੇ ਤਿਆਰ ਹੀ ਨਹੀਂ ਹੋਇਆ ਯਾਰ, ਬਾਬਾ ਤਾਂ ਅਰਦਾਸ ਕਰਨ ਲੱਗਿਆ ਪਿਆ।
ਹਾਂ, ਕੰਮ 'ਚ ਪਤਾ ਹੀ ਨੀ ਲੱਗਿਆ ਓਏ।
ਚੱਲ ਦਵਾ ਦਵ ਚੱਲ ਯਾਰ।
ਚੱਲ ਚੱਲਦੇ ਆ ਯਾਰ। ਉਹ ਮੈਂ ਨਹਾਲਾ ਯਾਰ।
ਉਹ ਨਾ ਉਹਨੂੰ ਕੀ ਆ ਯਾਰ, ਮੂੰਹ ਧੋਲਾ ਤੇ ਪੈਰਾਂ ਤੇ ਪਾਣੀ ਮਾਰ ਲਾ ਮਾੜਾ ਜਿਹਾ, ਚੱਲ।
ਲੈ ਪਾਣੀ ਦਾ ਕੀ ਹੈ, ਪਾਣੀ ਮੈਂ ਮਾਰ ਦਿੰਨੀ ਆ, ਨਾਲੇ ਮੈਨੂੰ ਕਹਿਣਗੇ ਕਿੱਡੀ ਸਿਆਣੀ ਆ।
<laughs> No, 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 no.
ਮੇਰੇ ਸਾਲੇ ਦੀ ਆ ਕੀ ਕਰਤੂਤ ਕਰੀ ਆ?
ਤੁਸੀਂ ਆਪ ਹੀ ਤਾਂ ਕਹੀ ਜਾਂਦੇ ਸੀ ਪਾਣੀ ਮਾਰ ਦੋ, ਮੈਂ ਪਾਣੀ ਮਾਰਤਾ, ਹੁਣ ਜਾਓ ਤੁਸੀਂ ਤਿਆਰ ਹੋ ਗਏ।
ਧੰਨ ਆ ਓਏ ਜਿਹੜਾ ਤੂੰ ਐਡੀ ਸਿੱਧਰੀ ਨਾ ਕੱਟੀ ਜਾਂਦਾ। ਮੇਰੇ ਵਰਗਾ ਹੁੰਦਾ ਤਾਂ ਉਹ ਮੈਨੂੰ ਨੀ ਉਹ ਭਰਾਵਾ ਪਤਾ ਸੀ, ਮੇਰੇ ਵਰਗਾ ਹੁੰਦਾ ਤਾਂ ਅੱਜ ਨੂੰ ਮਰ ਜਾਂਦਾ।
ਤੂੰ ਹੀ ਸਿੱਟਿਆ ਖੂਹ 'ਚ।
ਤਗੜਾ ਤੂੰ ਭਰਾਵਾ, ਕੱਟੀ ਜਾ, ਟੇਕ ਲਾ ਮੱਥਾ।
ਐ ਚੱਲ ਮੇਰੇ ਸਾਲੇ ਦੇ, ਚੱਲ ਇਧਰ
No, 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 no.
ਆਪੇ ਆ ਜੂ ਮੈਂ।
ਥੱਲੇ। ਮੇਰੇ ਸਾਲੇ ਮੇਰੇ ਸਾਲ ਅਰੇ ਕੀ ਆ
ਮਾਰਦੇ ਕਿਉਂ ਮੈਨੂੰ ਇਹ ਆ?
ਐਵੇਂ ਹੀ ਹੁੰਦਾ ਆ ਦੇਣਾ ਓਏ।
ਹਾਂ,
ਉਹ ਛੇ ਤੁਰ ਚੱਲਿਆ, ਇਹਦਾ ਭੋਗ ਵੀ ਨਹੀਂ ਪਿਆ।
ਹੋਰ ਜਾਣਾ ਹੀ ਆ ਹੁਣ, ਭੋਗ ਤਾਂ ਪਵਾਤਾ ਦੇਤੀ ਦੇਗਾ।
ਆ ਤੁਸੀਂ ਕੰਡੇ ਬੀਜੇ ਮੈਨੂੰ।
ਕੰਡੇ ਕਾਲੇ ਭਰਾਵਾ, ਮੈਂ ਤਾਂ ਮਲਾ ਹੀ ਲਾਤਾ, ਮੈਨੂੰ ਨੀ ਆਹ ਗੱਲ ਦਾ ਪਤਾ ਸੀਗਾ। ਮੈਂ ਤਾਂ ਤੈਨੂੰ ਵੀ ਫਸਾਤਾ, ਆਪ ਤਾਂ ਫਸਿਆ ਹੀ ਆ ਜਿਹੜਾ ਫਸਿਆ।
ਮੈਂ ਨੀ ਇਹਦਾ ਭੋਗ ਪਾ ਕੇ ਭੱਜ ਤੂੰ ਕੱਲਾ ਹੀ ਜਾਇਆ।
ਕਿਵੇਂ
ਠੀਕ ਹੈ, ਤੂੰ ਹੁਣ ਕਿਵੇਂ ਆ ਗਈ?
ਲੈ ਬਾਹਰ ਚ ਹੀ ਖੜਾ ਕੇ ਪੁੱਛੇਂਗੀ ਮੈਨੂੰ?
ਆਹੋ। ਬਹਿ ਜਾ।
ਬੈਠੀ ਨੇ ਮੂੰਹ ਕਾਹਤੋਂ ਬਣਾਇਆ ਏ?
ਹਾਂਜੀ।
ਆ ਵੀ ਤੁਹਾਡੇ ਨਾਲ ਪਤਾ ਨਹੀਂ ਕੀ ਕੁਛ ਕਰਿਆ ਵੇ। ਉੱਥੇ ਪਾਣੀ 'ਚ ਪੈਰ ਮਾਰ ਲਿਆ, ਮੈਂ ਤਾਂ ਸਾਰੇ ਚੱਪਲਾਂ ਖਰਾਬ ਹੋ ਗਈਆਂ।
ਹਾਂ
ਅੱਜ ਫੇਰ ਆ ਗਿਆ।
ਚੱਲ ਕੋਈ ਨਹੀਂ, ਆ ਗਈ ਤਾਂ ਫਿਰ ਕੀ ਹੋ ਗਿਆ। ਹਾਂ ਸਾਲ ਗਏ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਸਤਿ ਸ੍ਰੀ ਅਕਾਲ।
ਕਿਵੇਂ ਬਲਾਸੇ ਦੀ ਗੇੜਾ ਮਾਰਿਆ?
ਬਸ ਹੁਣ ਮੈਂ ਚੱਲ ਜਾਇਆ ਵਾਂ।
ਚੱਲ ਵਧੀਆ ਕਰਿਆ।
ਹਾਂ,
ਹੋਰ ਸਭ ਠੀਕ ਠਾਕ ਹੈ?
ਉਹ ਮਾਂ ਕੱਲ ਬਿਮਾਰ ਹੋ ਗਈ, ਬਲੱਡ ਜਿਹਾ ਵੱਧ ਗਿਆ ਤੇ ਉਹ ਜੀ ਨਹੀਂ ਲਾਉਂਦੀ, ਕਹਿੰਦੀ ਛੋਟੀ ਨੂੰ ਲਿਆ।
ਅੱਛਾ,
ਹਾਂ,
ਦਵਾਈ ਦਵਾ ਦੀ ਉਹਨੂੰ?
ਦਵਾਈ ਤੇ ਕੇਰਾਂ ਦਵਾਤੀ, ਇਹਨੂੰ ਬੜਾ ਯਾਦ ਕਰੀ ਜਾਂਦੀ ਆ, ਮੈਂ ਕਿਹਾ ਚੱਲ ਲੈ ਆਉਣੀ ਜਾ ਕੇ।
ਚੱਲ ਜਾਇਆ ਤੂੰ।
ਮੈਂ ਨਹੀਂ ਜਾਣਾ ਉੱਥੇ, ਮੈਨੂੰ ਚੀਜ਼ੀਆਂ ਵੀ ਨਹੀਂ ਦਿੰਦੇ ਇਹ।
ਚੱਲ ਫਿਰ ਪੈਸੇ ਲਈ ਘਰੋਂ
ਮੈਂ ਨਹੀਂ ਜਾਣਾ ਇਹਨਾਂ ਨਾਲ।
ਉਹ ਚੀਜ਼ੀਆਂ ਤੈਨੂੰ ਮੈਂ ਜਾਂਦੀ ਹੋਈ ਦਵਾ ਕੇ ਲੈ ਜੂੰਗੀ।
ਜਾਇਆ। ਮੇਰੀ ਗੱਲ ਸੁਣ ਸਾਲ ਕੇ, ਪੰਜ ਕਿਲੋਮੀਟਰ ਆ ਤੁਸੀਂ, ਠੀਕ ਹੈ?
ਹਾਂ,
ਤੇ ਬਈ ਸਰਦਾ ਨਹੀਂ ਤੇ ਇਹਨੂੰ ਘਰੇ ਛੱਡ ਜਾਓ ਸ਼ਾਮ ਨੂੰ, ਠੀਕ ਹੈ?
ਕੋਈ ਨਹੀਂ।
ਕਿਉਂ ਜਦੋਂ ਤੁਹਾਡੇ ਵਿਆਹ ਸੀਗਾ ਤੇ ਚਾਚੇ ਦੀ ਕੁੜੀ ਦਾ, ਮੈਂ ਉਹਨੂੰ ਛੱਡਿਆ, ਸਾਡੇ ਰਾਹ 'ਚ ਹੱਡ ਰੂੜੀ ਪੈਂਦੀ ਹੈ ਮੇਰੇ ਸਾਲ ਦੀ, ਉਹਨੂੰ ਕੁੱਤੇ ਨੇ ਪਾੜ ਦੇਣਾ ਸੀਗਾ।
ਹਾਂ ਹਾਂ, ਅੱਛਾ,
ਹੋਰ ਤੁਰ ਕੇ ਰਾਤ ਨੂੰ ਆ ਗਈ ਘਰੇ, ਕੱਲੀ ਆ ਗਈ।
ਕੱਲੀ ਆ ਗਈ? ਚੱਲ ਕੋਈ ਗੱਲ ਨਹੀਂ, ਛੱਡ ਜਾਂਗੇ। ਚੱਲ ਤੂੰ ਕੱਪੜੇ ਪਾ।
ਚੱਲ ਫਿਰ ਤੈਨੂੰ ਮੈਂ ਲੈ ਆਉਂਗਾ ਸ਼ਾਮ ਨੂੰ, ਜਾ ਵੜਾ।
ਜੀ ਨਹੀਂ ਕਰਦਾ ਇਹਨਾਂ ਨਾਲ ਜਾਣ ਨੂੰ।
ਕਹਿ ਬਾਈ,
ਤੇਰੀ ਮੰਮੀ ਬਿਮਾਰ ਆ,
ਚੱਲ ਦੇਖ ਲੈਂਦੇ ਕਿੱਧਰ ਜਾਣਾ।
ਦੇਖਣਾ ਕੀ ਹੈ, ਤੂੰ ਜਾ ਵੜ, ਤੂੰ ਲੈ ਆਉਂਗਾ ਸ਼ਾਮ ਨੂੰ, ਠੀਕ ਆ?
ਪੱਕਾ ਲੈ ਆਇਓ ਮੈਨੂੰ ਫਿਰ।
ਹਾਂ, ਲੈ ਆਉਂਗਾ, ਲੈ ਆਉਂਗਾ। ਤੂੰ ਮੇਰੀ ਗੱਲ ਸੁਣ, ਅਲਮਾਰੀ ਚੋਂ ਪੈਸੇ ਲੈ ਜਾਣਾ ਚਾਰ ਪੰਜ ਹਜ਼ਾਰ ਰੁਪਏ ਚੀਜ਼ੀਆਂ ਖਾਣੇ।
ਹਾਂ, ਕੱਪੜੇ ਪਾ। ਤੁਸੀਂ ਆਪੇ ਦੇ ਦਿਓ।
ਚੱਲ ਦੇ ਦੇਣਾ। ਚੱਲ ਕੋਈ ਸਾਲੀ, ਹੋਰ ਠੀਕ ਠਾਕ ਆ?
ਹਾਂ ਹਾਂ ਵਧੀਆ।
ਉਹ ਕੋਈ ਚਿੰਤਾ ਨਾ ਕਰੋ, ਠੀਕ ਆ?
ਕੋਈ ਨਹੀਂ।
ਜੇ ਚੀਜ਼ ਲੋੜ ਹੋਈ ਦੱਸ ਦਿਓ।
ਕੋਈ ਗੱਲ ਨਹੀਂ।
ਹਾਂ, ਚੱਲ ਹੋਇਆ ਤਿਆਰ, ਜਾ ਭੱਜ। ਪ੍ਰਦੀਪ, ਇਹਨੂੰ ਨਾ ਪਿਆਰ ਨਾਲ ਲੈ ਜੀ, ਠੀਕ ਹੈ?
ਹਾਂ।
ਇਹਨੂੰ ਘੂਰੇ ਘਰ ਆਉਣਾ, ਠੀਕ ਹੈ?
ਕੋਈ ਨਹੀਂ ਬਈ, ਨਹੀਂ ਘੂਰਦੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਮੰਨ ਤੂੰ, ਚੰਗਾ?
ਹਾਂ ਹਾਂ, ਘੂਰੇ ਘਰ ਆਉਣਾ ਚਾਹੀਦਾ ਨਾ।
ਮੈਂ ਦੇਖਦੀ ਹਾਂ।
ਹਾਂ, ਠੀਕ।
ਲੈ ਬਈ, ਇਸ ਕੋਲ ਹੁਣ ਤੂੰ ਪੈਰ ਪੱਟ ਸਹੀ। ਜੇ ਤੈਨੂੰ ਦੁਬਾਰੇ ਇਸ ਘਰੇ ਆਉਣ ਦਿੱਤਾ ਨਾ, ਤਾਂ ਫਿਰ ਮੈਨੂੰ ਪ੍ਰਦੀਪ ਜੀ ਨੇ ਕਹਿਣਾ। ਕੋਈ ਗੱਲ ਨਹੀਂ, ਚਾਰ ਦੇ ਚਾਰ ਕਿੱਲੇ ਤਾਂ ਮੇਰੇ ਕੋਲ ਹੀ ਆਉਣਗੇ। ਚੱਲ ਸਹੀ ਤੂੰ ਮੇਰੇ ਨਾਲ। ਆ ਜਾ ਆ ਜਾ, ਛੇਤੀ ਤੁਰ ਪਾ, ਆ ਜਾ, ਜੱਲ ਜੱਲ ਕਰਕੇ ਤੁਰੀ ਜਾਂਦੀ ਐ।
ਵਾਹਿਗੁਰੂ, ਮੇਰੀਆਂ ਧੀਆਂ ਆ ਗਈਆਂ। ਕਿਹੜੀ ਪੁੱਤ?
ਹਾਂ ਬੀਬੀ।
ਕਿਵੇਂ ਪੁੱਤ, ਠੀਕ ਆ?
ਹਾਂ, ਤੂੰ ਤਾਂ ਬੀਬੀ ਬਿਮਾਰ ਸੀ ਨਾਲੇ।
ਪੁੱਤ ਠੀਕ ਆ ਹੁਣ ਤਾਂ, ਦਵਾਈ ਦੂਈ ਲੈ ਲਈ। ਬਹਿ ਜਾਓ, ਆ ਜਾਓ।
ਤੂੰ ਐਂ ਕਰ, ਇੱਥੇ ਰੱਖ ਦੇ ਸਮਾਨ, ਉਹ ਫਰਿੱਜ 'ਚ ਤੇਰਾ ਸਮਾਨ ਪਿਆ ਖਾਣ ਵਾਲਾ, ਜਾਂ ਖਾ ਲਾ ਜਾ ਕੇ, ਨੇ ਪੀ ਲੈ ਪਾਣੀ ਪੂਣੀ ਜਾ। ਬੀਬੀ, ਇਹਦਾ ਤਾਂ ਬਾਲਾ ਬੁਰਾ ਹਾਲ ਸੀਗਾ, ਕੁੱਟਦਾ ਮਾਰਦਾ ਇਹਨੂੰ ਬਾਲਾ।
ਅੱਛਾ ਅੱਛਾ
ਤੇ ਹੋਰ ਜਦੋਂ ਮੈਂ ਗਈ ਆ, ਕੁੱਟੀ ਜਾਂਦਾ ਸੀਗਾ, ਲੈ ਕੇ ਆਈ ਆ ਛਡਾ ਕੇ, ਕਹਿੰਦਾ ਮੈਂ ਨਹੀਂ ਜਾਣ ਦਿੰਦਾ, ਤੇ ਮੈਂ ਤਾਂ ਪੂਰੇ ਰੋਬ ਨਾਲ ਲੈ ਕੇ ਆਈ ਆ ਇਹਨੂੰ ਜਾ ਕੇ।
ਅੱਛਾ, ਐਂ ਕਰਦਾ ਉਹ?
ਹਾਂ, ਤੇ ਹੋਰ ਨਾ ਇਹਨੂੰ ਖਾਣ ਨੂੰ ਦਿੱਤਾ ਕੁਛ ਨਾ ਪੀਣ ਨੂੰ। ਇੱਥੇ ਰਾਹ ਚ ਆਉਂਦੀ ਨੂੰ ਖਵਾ ਕੇ ਲਿਆਈ ਆ ਮੈਂ, ਪਾਣੀ ਤਾਂ ਨਹੀਂ ਪਿਆ ਕੇ ਲਿਆਈ ਆ, ਤੇ ਨਾਲੇ ਪੈਸੇ ਦਿੱਤੇ ਮੈਂ ਪੰਜ ਸੱਤ ਸੌ ਕੋਲੋਂ।
ਕੋਈ ਨੀ, ਮੈਂ ਪੁੱਛਦੀ ਆ, ਕੁੜੀ ਤੋਂ ਵੀ ਪੁੱਛਦੀ ਆ ਨਾ।
ਓ ਬੀਬੀ, ਤੂੰ ਕੁੜੀ ਨੂੰ ਕੀ ਪੁੱਛੇਂਗੀ ਹੈ?
ਹਾਂ
ਤੇ ਮੈਂ ਤਾਂ ਆਂਢ ਗੁਆਂਢ ਤੋਂ ਪੂਰੀ ਪੁੱਛ ਗਿੱਛ ਲੈ ਕੇ ਆਈ ਆ। ਪੂਰਾ ਕਹਿੰਦੇ ਡੰਡੀ ਡੇਰਾ ਹੁੰਦਾ ਨਿੱਤ, ਬਹੁਤ ਕੁੱਟਦਾ ਮਾਰਦਾ ਗਾ ਇਹਨੂੰ।
ਭਾਈ ਲੱਗਦਾ ਤਾਂ ਹੈ ਨਹੀਂ ਰਾਜਵੀਰ ਇਹ ਜਾ।
ਮੈਂ ਬੀਬੀ ਕੀ ਲੱਗਣ ਨਾਲ ਹੁੰਦਾ, ਬਥੇਰੇ ਸ਼ਰੀਫ ਬੰਦੇ ਪੂਰੇ ਚੰਟ ਹੁੰਦੇ ਨੇਗੇ, ਮੂੰਹ ਤੋਂ ਹੀ ਲੱਗਦਾ। ਤਾਂ ਮੇਰੀ ਗੱਲ ਸੁਣ, ਫੋਨ ਆਊਗਾ ਉਹਦਾ, ਠੀਕ ਹੈ?
ਚਲ ਕੋਈ
ਇਹਦਾ ਫੋਨ ਤਾਂ ਮੈਂ ਰਾਹ 'ਚ ਹੀ ਬੰਦ ਕਰਾਤਾ ਸੀ, ਤੇ ਪੂਰਾ ਬਣਾ ਕੇ ਹਯਾ ਲਵਾਉਣਾ, ਚੰਗਾ?
ਕੋਈ ਨਹੀਂ, ਪੁੱਛਦੀ ਆ ਨਾ, ਮੈਂ ਕਰਦੀ ਆ ਗੱਲ।
ਹਾਂ, ਪੂਰਾ ਹਯਾ ਲਾਉਣਾ ਉਹਦਾ।
ਕੋਈ ਨਹੀਂ, ਕੋਈ ਨਹੀਂ, ਲਾਉਂਗੀ।
ਹਾਂ।
ਮੈਂ ਕੋਈ ਸਿੱਟੀ ਨਹੀਂ ਮੇਰੀ ਧੀ, ਮੈਂ ਪੁੱਛੂੰਗੀ ਨਾ ਵੀ ਕੀ ਗੱਲ ਭਾਈ, ਕਾਹਤੋਂ ਕੁੱਟਦਾ ਮਾਰਦਾ। ਕੋਈ ਨਹੀਂ, ਜੇ ਇੰਨੀ ਗੱਲ ਵਧੀ ਪਈ ਹੈ ਨਾ, ਮੈਂ ਚਾਰ ਬੰਦੇ ਸੱਦਦੀ ਆ ਤੇ ਫੇਰ ਕਰਦੀ ਉਹਦੇ ਨਾਲ ਗੱਲ ਰਾਜਵੀਰ ਨਾਲ।
ਬੇਬੇ, ਚਾਰ ਬੰਦੇ 'ਚ ਕੀ ਕਰਨਾ? ਬਸ ਉਹਨੂੰ ਕਹਿ ਵੀ ਭਾਈ ਇਸੇ ਤਲਾਕ ਲੈਣਾ, ਅਸੀਂ ਨਹੀਂ ਕੁੜੀ ਤੋਰਨੀ ਤਰਨੀ, ਬਸ ਇੱਕੋ ਗੱਲ 'ਚ ਨਿਬੇੜ, ਬਾਹਲੀਆਂ ਗੱਲਾਂ ਦੀ ਲੋੜ ਹੀ ਨਹੀਂ।
ਨਹੀਂ ਭਾਈ, ਐ ਤਾਂ ਨਹੀਂ ਗੱਲ ਕਰੇ ਬਿਨਾਂ ਤਾਂ ਨਹੀਂ ਮੈਂ ਤਲਾਕ ਤੇ ਆਉਂਦੀ।
ਜਦੋਂ ਮਾਂ ਮੇਰੇ ਤੇ ਵਿਸ਼ਵਾਸ ਨਹੀਂ ਤੈਨੂੰ?
ਵਿਸ਼ਵਾਸ ਤਾਂ ਹੈਗਾ ਪੁੱਤ, ਫਿਰ ਮੈਂ ਝੂਠੀ ਪੈਣੀ ਆ? ਚਾਰ ਬੰਦਿਆਂ ਦੀ ਤਾਂ ਗੱਲ ਕਰੂ ਤਾਂ ਫੇਰ ਹੀ ਉਹਨੂੰ ਤਲਾਕ ਦਵਾਉਂਗੀ, ਐ ਕਿਵੇਂ ਤਲਾਕ ਦਵਾ ਦਿਆਂ?
ਜੇ ਮੇਰੀ ਮੰਨੇ ਨਾ, ਆਪਾਂ ਤਲਾਕ ਹੀ ਦਵਾਉਣਾ। ਸਾਰਾ ਕੁਝ ਮੈਂ ਅੱਖੀਂ ਦੇਖ ਕੇ ਆਈ ਹਾਂ, ਮੈਂ ਗਵਾਹ ਬਣੂਗੀ, ਤੋਰਨੀ ਨਹੀਂ ਬਸ ਕੁੜੀ ਆਪਾਂ।
ਚੱਲ ਕੋਈ ਨਹੀਂ ਪੁੱਤ, ਕਰਦੇ ਆ ਸਲਾਹ। ਹੈਲੋ,
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਉਹ ਮਾਤਾ, ਉਹ ਕਹਿੰਦੇ ਨੀਤੂ ਨੂੰ ਛੱਡ ਜਾਗੇ, ਧਾਰਾਂ ਧੂਰਾਂ ਕੱਢਣਾ ਪੰਗਾ, ਹੱਥ ਹੋ ਗਿਆ, ਛੱਡ ਜਾਂਦੇ।
ਨਾ ਭਾਈ, ਅਸੀਂ ਤਾਂ ਨਹੀਂ ਛੱਡਣਾ ਆਉਣਾ।
ਕਿਉਂ, ਕੀ ਹੋ ਗਿਆ?
ਤੂੰ ਭਾਈ ਇਹਨੂੰ ਕੁੱਟਦਾ ਮਾਰਦਾ ਬਾਹਲਾ ਹੈ।
ਉਹ ਨਹੀਂ ਨਹੀਂ ਮਾਤਾ, ਮੈਂ ਕਿੱਥੋਂ ਕੁੱਟਦਾ ਮਾਰਦਾ ਇੰਨਾ, ਦੇਖੋ ਹਨਾ, ਮੈਂ ਜਵਾਕਾਂ ਨੂੰ ਤਾਂ ਰੱਖਦਾ ਨੂੰ।
ਮੈਂ ਭਾਈ, ਤੂੰ ਤਾਂ ਮੇਰੀ ਧੀ ਦੇ ਸਾਹਮਣੇ ਉਹਨੂੰ ਕੁੱਟਿਆ, ਹੁਣ ਤੂੰ ਆਣਾ ਮੈਂ ਕੁੱਟਦਾ ਮਾਰਦਾ ਨਹੀਂ।
ਉਹ ਤੁਸੀਂ ਤਾਂ ਨਾ ਐਵੇਂ ਗੱਲਾਂ ਬਣਾਉਣੀਆਂ ਮਾਤਾ, ਪਹਿਲਾਂ ਤਾਂ ਸਿੱਧਰੀ ਜਾ ਕੇ ਮੇਰੇ ਗਲ ਪਾਤੀ ਹਨਾ, ਹੁਣ ਤੁਸੀਂ ਆਹ ਗੱਲਾਂ ਤੇ ਆ ਗਏ।
ਚੱਲ ਭਾਈ, ਸਿੱਧਰੀ ਤੇ ਸਾਡੀ ਕੁੜੀ ਸਾਡੇ ਘਰੇ ਬੈਠੀ ਐ।
ਨਹੀਂ ਫਿਰ ਹੁਣ ਆਹ ਗੱਲਾਂ ਨਾ ਕਰੋ, ਫਿਰ ਮੇਰੀ ਬੇਇੱਜ਼ਤੀ ਹੁੰਦੀ ਹੈ, ਫਿਰ ਮੈਂ ਕਿੱਥੇ ਜਾਊਂਗਾ?
ਭਾਈ ਜਿੱਥੇ ਮਰਜ਼ੀ ਜਾ, ਪਰ ਅਸੀਂ ਕੁੜੀ ਨਹੀਂ ਭੇਜਦੇ।
ਮੇਰੀ ਗੱਲ ਸੁਣ ਲਓ, ਤੁਸੀਂ ਭਾਵੇਂ ਚਾਰ ਬੰਦੇ ਪੰਚਾਇਤ ਦੇ ਇਕੱਠੇ ਕਰ ਲਓ, ਜਿੰਨੀ ਮੈਂ ਇਹਦੀ ਕੇਅਰ ਕਰਦਾ ਨਾ, ਹੁਣ ਤੁਸੀਂ ਕਰ ਨਹੀਂ ਸਕਦੇ।
ਨਾ ਭਾਈ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਸਾਡੇ ਤਾਂ ਸਾਹਮਣੇ ਤੂੰ ਕੁੱਟਦੀ ਹੈ ਕੁੜੀ। ਮੇਰੀ ਕੁੜੀ ਨੇ ਛੋਟੀ ਨੇ ਆ ਕੇ ਦੱਸਿਆ ਵੀ ਉਹਨੇ ਕੁੱਟਿਆ ਮਾਰਿਆ ਬਹੁਤ।
ਨਹੀਂ ਨਹੀਂ, ਕੋਈ ਨਹੀਂ ਕੁੱਟਿਆ ਮਾਰਾ, ਮੇਰੇ ਤੋਂ ਤਾਂ ਐਂ ਕਹਿ ਕੇ ਲੈ ਗਈ ਆ ਉਹ ਵੀ ਮੇਰੀ ਮਾਂ ਬਹੁਤ ਢਿੱਲੀ ਆ ਕੇ ਮੈਂ ਸ਼ਾਮ ਤੱਕ ਛੱਡ ਜਾਂਗੇ ਉਹਨੂੰ।
ਨਹੀਂ ਨਹੀਂ ਭਾਈ, ਮੈਨੂੰ ਤਾਂ ਉਹਨੇ ਇਹ ਆ ਕੇ ਆਖਿਆ ਵੀ ਇਹਨੂੰ ਬਹੁਤ ਕੁੱਟਦਾ ਮਾਰਦਾ ਬੇਬੇ, ਹੁਣ ਤੂੰ ਇਹਨੂੰ ਆਪਦੇ ਕੋਲੇ ਰੱਖ।
ਉਹ ਉਹ ਮਾਤਾ ਮੇਰੀ ਗੱਲ ਸੁਣ ਲੈ ਪਹਿਲਾਂ ਧਿਆਨ ਨਾਲ, ਚੱਲ ਕੋਈ ਗੱਲ ਨੀ, ਤੁਸੀਂ ਰੱਖ ਲਓ, ਧਿਆਨ ਰੱਖਿਓ ਇਹਦਾ, ਸੁਣ ਲਾ ਪਹਿਲਾਂ। ਆਹ ਤੁਹਾਡਾ ਪਿੰਡ ਪੈਂਦਾ ਮੇਰੇ ਤੋਂ ਪੰਜ ਕਿਲੋਮੀਟਰ ਤੇ ਰਾਹ 'ਚ ਹੱਡਾਂ ਰੂੜੀਆਂ, ਪਿਛਲੀ ਵਾਰ ਨਾ ਕੁੱਤੇ ਨੇ ਪਾੜ ਦੇਣਾ ਸੀ ਇਹਨੂੰ, ਕਿਤੇ ਇੱਥੋਂ ਉੱਠ ਕੇ ਰਾਤ ਨੂੰ ਤੁਰ ਪਏ।
ਨਹੀਂ ਨਹੀਂ ਪਤਾ, ਹੁਣ ਧਿਆਨ ਭਾਈ ਧਿਆਨ ਹੀ ਰੱਖਾਂਗੇ।
ਤੇ ਮੈਂ ਨਾ ਮੈਂ ਮੈਂ ਆ ਕੇ ਲੈ ਆਉਣਾ, ਐਂ ਕਿਉਂ ਕਰਦੇ ਤੁਸੀਂ?
ਭਾਈ ਤੂੰ ਇੱਥੇ ਨਾ ਆਈਂ, ਅਸੀਂ ਨਹੀਂ ਕੁੜੀ ਤੋਰਨੀ, ਐਵੇਂ ਆਪਦਾ ਜਲੂਸ ਕਢਾਏਗਾ ਇੱਥੇ।
ਓਹੋ।
ਸੁਣਦੀ ਨਹੀਂ?
ਹਾਂ।
ਤੁਹਾਡਾ ਸਾਰਾ ਕੰਮ ਕਰਤਾ, ਹੁਣ ਤਾਂ ਛੱਡਿਆ ਮੇਰੇ ਘਰੇ ਮੈਨੂੰ।
ਤੂੰ ਘਰੇ ਕੀ ਲੈਣ ਜਾਣਾ? ਉਹ ਤਾਂ ਕਹਿੰਦਾ ਲੈ ਜਾ ਇਹਨੂੰ ਇੱਥੋਂ, ਜਾਨੋਂ ਮਾਰ ਦੂੰ, ਮੈਂ ਨਹੀਂ ਰੱਖਣੀ ਰੁੱਖਣੀ।
ਜਾਣਾ ਮੈਂ ਤਾਂ ਜਾਊਂਗਾ ਫਿਰ ਵੀ।
ਉਹ ਨਹੀਂ ਜਾਣਾਗਾ, ਇੱਥੇ ਬੈਠੀ ਰਹਿ ਆਰਾਮ ਨਾਲ।
ਛੱਡ ਕੇ ਆ ਮੈਨੂੰ।
ਉਹ ਮੇਰੀ ਗੱਲ ਸੁਣ, ਦੋ ਰੋਟੀਆਂ ਖਾਣੀ ਆ, ਕੀ ਕਰਦੀ ਆ ਉੱਥੇ? ਭੁੱਖੀ ਮਰਦੀ ਹੈਗੀ।
ਹੂੰ, ਇੰਨੀਆਂ ਇੰਨੀਆਂ ਚੀਜ਼ਾਂ ਦਿੰਦੇ ਆ। ਭੁੱਖਾ ਮਰਦੇ ਆ।
ਉਹ ਮੈਂ ਵੇਖਿਆ ਆ, ਤੈਨੂੰ ਹੁਣ ਨੀ ਮੈਂ ਰਾਹ ਚੋਂ ਖਵਾ ਕੇ ਲਈ।
ਕੀ ਖਵਾਇਆ ਤੂੰ ਮੈਨੂੰ?
ਹੁਣ ਭੁੱਲ ਗਈ?
ਰਹਿਣ ਦੇ ਤੂੰ।
ਜਾਣ ਤੈਨੂੰ ਮੈਂ ਵੀ ਨੀ ਦਿੰਦੀ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਇੱਥੇ ਹੀ ਰੱਖੂੰ, ਕੋਈ ਗੱਲ ਨਹੀਂ।
ਬੀਬੀ, ਹੁਣ ਮੈਨੂੰ ਛੱਡਿਓ, ਕਵੇਲਾ ਹੋਈ ਜਾਂਦਾ।
ਪੁੱਤ ਫਿਰ ਤੂੰ ਕੀ ਜਾ ਕੇ ਕਰੇਂਗੀ, ਤੈਨੂੰ ਕੁੱਟਦਾ ਮਾਰਦਾ ਉਹ?
ਨਹੀਂ ਬੀਬੀ, ਉਹ ਬਾਹਲੀਆਂ ਚੀਜ਼ਾਂ ਦਿੰਦੇ ਆ, ਮੈਂ ਜਾਣਾ।
ਅੱਛਾ, ਕੋਈ ਨਹੀਂ, ਬਹਿ ਜਾ ਚਾਰ ਦਿਨ, ਫਿਰ ਕੋਈ ਨਹੀਂ ਛੱਡ ਆਵਾਂਗੇ।
ਹੂੰ।
ਰਹਿ ਚਾਰ ਦਿਨ।
ਨਹੀਂ, ਮੈਂ ਅੱਜ ਹੀ ਜਾਣਾ।
ਪੁੱਤ ਰਹਿ ਚਾਰ ਦਿਨ, ਛੱਡ ਆਵਾਂਗੇ।
ਨਹੀਂ, ਮੈਂ ਹੁਣੇ ਜਾਣਾ ਬੀਬੀ, ਛੱਡਿਓ। ਇੱਥੇ ਮੇਰਾ ਜੀ ਨਹੀਂ ਲੱਗਦਾ।
ਅੱਛਾ ਜੀ, ਨਹੀਂ ਲੱਗਦਾ ਉੱਥੇ ਬਾਹਲਾ ਲੱਗਦਾ?
ਹੂੰ ਹੂੰ।
ਅੱਛਾ, ਇਹ ਤਾਂ ਨਹੀਂ ਉਹ ਕੁੱਟਦਾ ਮਾਰਦਾ ਬਾਹਲਾ ਇਹਨੂੰ।
ਨਹੀਂ ਬੀਬੀ, ਚੀਜ਼ੀ ਖਾਣੀ ਆ, ਮੈਂ ਜਾਣਾ।
ਠੀਕ ਹੈ ਖਾਣੀ ਤੇ ਆਪਣੀ ਫਰਿੱਜ 'ਚ ਪਈ ਹੈ, ਖਾ ਲਾ।
ਹੂੰ। ਨਹੀਂ, ਉੱਥੇ ਜਾ ਕੇ ਖਾਣੀ। ਉਹ ਬੀਬੀ, ਤੁਹਾਡੇ ਤਾਂ ਉਹ ਵੀ ਹੈ ਨਹੀਂ ਜਿਹੜਾ ਕਾਲਾ ਜਿਹਾ ਦੁੱਧ ਚ ਪਾਉਂਦੇ ਹੁੰਦੇ ਆ, ਤੇ ਨਾ ਹੀ ਤੁਹਾਡੇ ਉਹ ਖੱਟਾ ਜਿਹਾ ਉਹ ਆ ਜੂਸ ਜਿਹਾ।
ਵਾਹ ਬੀਬੀ, ਰਹਿਣ ਦੇ, ਕਿਤੇ ਨਹੀਂ ਜਾਣਾ, ਮਾਰ ਦੂਗਾ ਤੈਨੂੰ ਇੰਨਾ ਉਹਨੇ ਮਗਰ ਲਾਇਆ। ਚੁੱਪ ਕਰਕੇ ਬਾਈ ਅੰਦਰ ਜਾ ਕੇ।
ਨਾ ਕਰੀ ਜਾਂਦੀਆਂ ਸਾਰੀਆਂ।
ਕਿਵੇਂ ਕੁੜੀ ਨੂੰ ਮਗਰ।